ਵਾਹਿਗੁਰੂ ਸਾਹਿਬ ਜੀ। ਸਤਨਾਮ ਧੰਨ ਵਾਹਿਗੁਰੂ ਸਾਹਿਬ ਜੀ। ਗਉੜੀ ਮਹੱਲਾ ਨੌਵਾਂ। ਸਾਧੋ ਰਚਨਾ ਰਾਮ ਬਨਾਈ, ਇਕ ਬਿਨਸੈ ਇਕ ਅਸਥਿਰ ਮਾਨੈ, ਅਚਰਜ ਲਖਿਓ ਨਾ ਜਾਈ। ਰਹਾਉ। ਕਾਮ ਕ੍ਰੋਧ ਮੋਹ ਬਸ ਪ੍ਰਾਨੀ, ਹਰ ਮੂਰਤ ਬਿਸਰਾਈ। ਝੂਠਾ ਧਨ ਸਾਚਾ ਕਰ ਮਾਨਿਓ, ਜਿਉ ਸੁਪਨਾ ਰਹਿ ਨਾਈ। ਜੋ ਦਿਸੈ ਸੋ ਸਗਲ ਬਿਨਾਸੈ, ਜਿਉ ਬਾਦਰ ਕੀ ਛਾਈ। ਜਨ ਨਾਨਕ ਜਗ ਜਾਣਿਓ ਮਿਥਿਆ, ਰਹਿਓ ਰਾਮ ਸ਼ਰਨਾਈ। ਸਾਹਿਬਾਂ ਦੀ ਪਾਵਨ ਹਜ਼ੂਰੀ ਦੇ ਅੰਦਰ ਜੁੜ ਮਿਲ ਬੈਠੇ ਸਤ ਸੰਗੀ ਜਣੋ, ਵੱਡਿਆਂ ਭਾਗਾਂ ਵਾਲਿਆਂ ਸਾਹਿਬਾਂ ਦੀ ਹਜ਼ੂਰੀ ਦੇ ਵਿੱਚ ਸਜ ਬੈਠੇ ਹਾਂ। ਸਾਹਿਬਾਂ ਨੇ ਅਪਾਰ ਕਿਰਪਾ ਬਖਸ਼ਿਸ਼ ਕੀਤੀ, ਜੋ ਮਾਲਕ ਦੀ ਹਜ਼ੂਰੀ ਦੇ ਵਿੱਚ ਸ਼ਬਦ ਦੀਵਾਨਾਂ ਦੇ ਵਿੱਚ ਸੋਦਰ ਪਾਵਨ ਬਾਣੀ ਦੇ ਨਾਲ ਸਾਂਝ ਪਾ ਕੇ ਆਏ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਬਖਸ਼ਿਸ਼ ਕਰਦੇ ਨੇ, ਅਪਾਰ ਕਿਰਪਾ ਕਰਦੇ ਨੇ। ਆਓ ਵਿਚਾਰਾਂ ਨੂੰ ਪ੍ਰਾਰੰਭ ਕਰਨ ਤੋਂ ਪਹਿਲਾਂ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਸਾਹਿਬਾਂ ਦੀ ਬੁਲਾਈ ਹੋਈ ਫਤਿਹ ਨੂੰ ਬੁਲਾਉਣ ਦਾ ਯਤਨ ਕਰੀਏ। ਦੋਵੇਂ ਹੱਥ ਜੋੜ ਕੇ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਫਤਿਹ ਦਾ ਜਵਾਬ ਫਤਿਹ ਵਿੱਚ ਦਿਓ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿਰਪਾ ਕੀਤੀ। ਸਾਹਿਬ ਜੀ ਕਹਿਣ ਲੱਗੇ, ਸਾਧੂ, ਸਾਧੂ ਦਾ ਭਾਵ ਹੈ ਰੱਬ ਦੇ ਪਿਆਰਿਓ, ਰੱਬ ਦੇ ਬੰਦਿਓ। ਇੱਕ ਗੱਲ ਹਮੇਸ਼ਾ ਜੀਵਨ ਦੇ ਅੰਦਰ ਯਾਦ ਰੱਖਣੀ, ਕਿ ਉਸ ਮਾਲਕ ਦੀ ਹਸਤੀ, ਉਸ ਅਕਾਲ ਪੁਰਖ ਦੀ ਭਗਤੀ ਸਾਹਿਬ ਜੀ ਕਹਿਣ ਲੱਗੇ ਸਦਾ ਹੀ ਇਸ ਦੁਨੀਆ ਦੇ ਉੱਤੇ ਕਾਇਮ ਹੈ, ਕਾਇਮ ਰਹੇਗੀ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹਦੀ ਹਸਤੀ ਮੌਜੂਦ ਹੈ। ਸਾਧੋ ਰਚਨਾ ਰਾਮ ਬਨਾਈ। ਮਾਲਕ ਜੀ ਕਹਿਣ ਲੱਗੇ ਉਸ ਮਾਲਕ ਨੇ ਇਸ ਧਰਤੀ ਦੇ ਉੱਤੇ ਇੱਕ ਰਚਨਾ ਬਣਾਈ ਹੋਈ, ਇੱਕ ਖੇਡ ਬਣਾਈ ਹੋਈ ਹੈ, ਜਿਸ ਖੇਡ ਦੇ ਵਿੱਚ ਮਾਲਕ ਜੀ ਕਹਿਣ ਲੱਗੇ ਉਹ ਰੱਬ ਆਪਣਾ ਕੰਮ ਦਿਨੋਂ ਦਿਨ ਕਰੀ ਜਾਂਦਾ ਹੈ। ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ। ਸਾਹਿਬ ਜੀ ਕਹਿਣ ਲੱਗੇ ਜਿਹੜੀ ਚੀਜ਼ ਇਸ ਧਰਤੀ ਦੇ ਉੱਤੇ ਮੌਜੂਦ ਹੈ, ਜਿਹੜੀ ਚੀਜ਼ ਇੱਕ ਵਾਰੀ ਧਰਤੀ ਦੇ ਉੱਤੇ ਪੈਦਾ ਹੋ ਗਈ ਉਹਨੇ ਬਿਨਸ ਜਾਣਾ ਹੈ, ਉਹਨੇ ਇਸ ਧਰਤੀ ਦੇ ਉੱਤੋਂ ਚਲੇ ਜਾਣਾ ਹੈ। ਕਿਉਂਕਿ ਵੇਖਣ ਦਾ ਯਤਨ ਕਰੀਏ, ਸਾਹਿਬ ਜੀ ਕਹਿਣ ਲੱਗੇ ਜੇ ਇਸ ਧਰਤੀ ਦੇ ਉੱਤੇ ਫੁੱਲ ਪੈਦਾ ਹੋਇਆ, ਉਹ ਕੁਝ ਸਮੇਂ ਵਾਸਤੇ ਉਹਦੀ ਸੁਗੰਧੀ ਏ, ਉਹਦੀ ਸਜਾਵਟ ਏ, ਪਰ ਕੁਝ ਸਮੇਂ ਬਾਅਦ ਉਹ ਫੁੱਲ ਖਤਮ ਹੋ ਜਾਵੇਗਾ। ਜੇ ਧਰਤੀ ਦੇ ਉੱਤੇ ਇਨਸਾਨ ਪੈਦਾ ਹੋਇਆ, ਸਾਹਿਬ ਜੀ ਕਹਿਣ ਲੱਗੇ ਹੇ ਇਨਸਾਨਾ, ਤੇਰੀ ਉਮਰ ਕੁਝ ਦਿਨਾਂ ਵਾਸਤੇ, ਕੁਝ ਪਲਾਂ ਵਾਸਤੇ, ਇਹ ਨਾ ਸੋਚੀ ਕਿ ਤੇਰੀ ਹਸਤੀ ਸਦਾ ਇਸ ਧਰਤੀ ਦੇ ਉੱਤੇ ਮੌਜੂਦ ਰਹੇਗੀ। ਸਾਹਿਬ ਜੀ ਕਹਿਣ ਲੱਗੇ ਨਹੀਂ, ਜੇ ਧਰਤੀ ਦੇ ਉੱਤੇ ਫੁੱਲ ਪੈਦਾ ਹੋਇਆ ਕੁਝ ਸਮੇਂ ਵਾਸਤੇ ਉਹਦੀ ਸੁਗੰਧੀ, ਉਹਦੀ ਸਜਾਵਟ ਖਤਮ ਹੋ ਜਾਵੇਗਾ। ਜੇ ਮਨੁੱਖਾ ਤੂੰ ਧਰਤੀ ਤੇ ਆਇਆ, ਸਾਹਿਬ ਜੀ ਕਹਿਣ ਲੱਗੇ ਕੁਝ ਸਮੇਂ ਵਾਸਤੇ ਤੇਰੀ ਹਸਤੀ, ਕੁਝ ਸਮੇਂ ਵਾਸਤੇ ਤੂੰ ਧਰਤੀ ਦੇ ਉੱਤੇ, ਇੱਕ ਦਿਨ ਤੈਨੂੰ ਵੀ ਇੱਥੋਂ ਜਾਣਾ ਪੈਣਾ। ਸਾਹਿਬ ਜੀ ਕਹਿਣ ਲੱਗੇ ਦੁਨੀਆ ਦੇ ਉੱਤੇ ਸਭ ਤੋਂ ਲੰਬੇਰੀ ਉਮਰ ਰੁੱਖ ਦੀ ਮੰਨੀ ਗਈ ਕਿ ਰੁੱਖ ਬੜੀ ਲੰਬੀ ਉਮਰ ਭੋਗ ਕੇ ਜਾਂਦਾ, ਪਰ ਸਾਹਿਬ ਜੀ ਕਹਿਣ ਲੱਗੇ ਇੱਕ ਦਿਨ ਉਸ ਰੁੱਖ ਨੂੰ ਵੀ ਖਤਮ ਹੋਣਾ ਪੈ ਜਾਂਦਾ। ਉਸ ਰੁੱਖ ਦੀ ਜਿਹੜੀ ਉਪਾਇਆ ਜਾਂ ਜਿਹੜੀ ਉਹਦੀ ਲੰਬਾਈ, ਸਾਹਿਬ ਜੀ ਕਹਿਣ ਲੱਗੇ ਉਹ ਵੀ ਇੱਕ ਦਿਨ ਖਤਮ ਹੋ ਜਾਂਦੀ, ਕਿਉਂਕਿ ਇਹ ਮਾਲਕ ਨੇ ਖੇਡ ਬਣਾਇਆ ਹੋਇਆ ਹੈ, ਉਹਦੇ ਹੱਥ ਦੇ ਵਿੱਚ ਜੋ ਉਪਜਿਓ ਸੋ ਬਿਨਸ ਹੈ।
ਜਿਹੜੀ ਚੀਜ਼ ਇੱਕ ਵਾਰੀ ਪੈਦਾ ਹੋ ਗਈ, ਉਹਨੇ ਬਿਨਸ ਜਾਣਾ ਹੈ, ਉਹਦਾ ਸਮਾਂ ਕੋਈ ਨਿਸ਼ਚਿਤ ਕੀਤਾ ਹੋਇਆ, ਕੋਈ ਲਿਮਿਟ ਹੈ ਉਸ ਚੀਜ਼ ਦੀ। ਮਾਲਕ ਜੀ ਕਹਿਣ ਲੱਗੇ, ਸਾਧੋ, ਹੇ ਰੱਬ ਦੇ ਪਿਆਰਿਓ, ਰਚਨਾ ਦਾ ਭਾਵ ਹੈ ਖੇਡ। ਉਸ ਮਾਲਕ ਨੇ ਆਪ ਇਹ ਖੇਡ ਰਚੀ ਹੋਈ ਹੈ। ਸਾਧੋ ਰਚਨਾ ਰਾਮ ਬਣਾਈ। ਹੁਣ ਰਾਮ ਦਾ ਭਾਵ ਕੀ ਹੈ? ਰਾਮ ਦਾ ਭਾਵ ਜਿਹੜਾ ਸਾਰਿਆਂ ਦੇ ਵਿੱਚ ਰਮਿਆ ਹੋਇਆ, ਜਿਹਦੀ ਹਸਤੀ ਸਾਰਿਆਂ ਦੇ ਵਿੱਚ ਮੌਜੂਦ ਹੈ, ਸਾਰਿਆਂ ਦੇ ਵਿੱਚ ਕਾਇਮ ਹੈ। ਕਈ ਲੋਕ ਇਹ ਰਾਮ ਦਾ ਵੀ ਜ਼ਿਕਰ ਕਰਦੇ ਨੇ, ਪਰ ਸਾਹਿਬ ਜੀ ਕਹਿਣ ਲੱਗੇ ਜਿਹੜਾ ਰਾਮ ਆਪ ਕਿਸੇ ਤੋਂ ਪੈਦਾ ਹੋਇਆ ਹੈ, ਜਿਹੜੇ ਰਾਮ ਨੇ ਆਪ ਕਿਸੇ ਮਾਂ ਦੀ ਕੁੱਖ ਦੇ ਵਿੱਚੋਂ ਜਨਮ ਲਿਆ ਹੈ, ਪਵਨ ਪਾਣੀ ਅੱਗ ਉਹਨਾਂ ਚੀਜ਼ਾਂ ਨੇ ਇਸ ਦੇ ਉੱਤੇ ਆਪਣਾ ਛਾਇਆ ਪਾਇਆ। ਸਾਹਿਬ ਜੀ ਕਹਿਣ ਲੱਗੇ ਫਿਰ ਉਹ ਰਾਮ ਕਿਸ ਤਰ੍ਹਾਂ ਸਾਰਿਆਂ ਦੇ ਵਿੱਚ ਮੌਜੂਦ ਹੋ ਸਕਦਾ ਹੈ? ਰਾਮ ਦਾ ਭਾਵ ਜਿਹੜਾ ਸਾਰਿਆਂ ਦੇ ਵਿੱਚ ਰਮਿਆ ਹੋਇਆ। ਤੇ ਸਾਹਿਬਾਂ ਨੇ ਜਪਜੀ ਸਾਹਿਬ ਜੀ ਦੀ ਜਦੋਂ ਬਾਣੀ ਪੜ੍ਹੀ, ਉਹਦੇ ਮੂਲ ਮੰਤਰ ਦੇ ਵਿੱਚ ਸਾਹਿਬ ਜੀ ਕਹਿਣ ਲੱਗੇ ਅਜੂਨੀ ਸੈਭੰ। ਅਸੀਂ ਸਾਰੇ, ਸਾਹਿਬ ਜੀ ਕਹਿਣ ਲੱਗੇ ਕਿਸੇ ਨਾ ਕਿਸੇ ਤੋਂ ਪੈਦਾ ਹੋਏ ਹਾਂ, ਸਾਡਾ ਜਨਮ ਹੋਇਆ, ਪਰ ਅਜੂਨੀ ਦਾ ਭਾਵ ਜਿਹੜਾ ਜੂਨੀ ਦੇ ਵਿੱਚ ਨਹੀਂ, ਜਿਹਦਾ ਜਨਮ ਕਿਤੇ ਤੋਂ ਕਿਸੇ ਤੋਂ ਨਹੀਂ ਹੋਇਆ, ਜਿਹਦਾ ਪ੍ਰਕਾਸ਼ ਕਿਸੇ ਤੋਂ ਨਹੀਂ ਹੋਇਆ, ਜਿਹੜਾ ਆਪਣੀ ਹਸਤੀ ਦਾ ਖੁਦ ਮਾਲਕ ਹੈ, ਕਰਤਾ ਪੁਰਖ, ਸਾਰਾ ਕੁਝ ਕਰਨ ਵਾਲਾ, ਸਾਰਿਆਂ ਦੇ ਵਿੱਚ ਮੌਜੂਦ ਉਹ ਮਾਲਕ, ਉਹ ਰਾਮ। ਸਾਧੋ ਰਚਨਾ ਰਾਮ ਬਣਾਈ। ਉਸ ਮਾਲਕ ਨੇ ਆਪ ਇਹ ਰਚਨਾ ਰਚੀ ਹੋਈ ਹੈ, ਉਸ ਮਾਲਕ ਨੇ ਇਹ ਆਪ ਖੇਡ ਬਣਾਇਆ ਹੋਇਆ। ਤੇ ਸਾਹਿਬ ਜੀ ਬਖਸ਼ਿਸ਼ ਕਰਦੇ ਮਾਲਕ ਜੀ ਕਹਿਣ ਲੱਗੇ ਇੱਕ ਬਿਨਸੈ। ਹੁਣ ਇੱਥੇ ਸਿਹਾਰੀ ਲੱਗੀ ਹੋਈ ਹੈ ਇੱਕ ਨੂੰ ਵੀ। ਮਾਲਕ ਜੀ ਕਹਿਣ ਲੱਗੇ ਇੱਕ ਦਾ ਭਾਵ ਹੈ ਅਨੇਕਾਂ। ਇੱਕ ਬਿਨਸੈ ਇੱਕ ਅਸਥਿਰ ਮਾਨੈ। ਦਿਨੋਂ ਦਿਨ ਮਾਲਕ ਜੀ ਕਹਿਣ ਲੱਗੇ ਧਰਤੀ ਦੇ ਉੱਤੇ ਚੀਜ਼ਾਂ ਬਿਨਸਦੀਆਂ ਜਾਂਦੀਆਂ ਨੇ, ਚੀਜ਼ਾਂ ਖਤਮ ਹੋਈ ਜਾਂਦੀਆਂ ਨੇ। ਇੱਕ ਬਿਨਸੈ ਇੱਕ ਅਸਥਿਰ ਮਾਨੈ। ਅਸਥਿਰ ਦਾ ਭਾਵ ਹੈ ਜਿਹੜੇ ਲੋਕ ਭੁਲੇਖੇ ਦੇ ਵਿੱਚ ਜੀ ਰਹੇ ਨੇ, ਜਿਹੜੇ ਲੋਕ ਆਪਣੇ ਮਨ ਦੇ ਅੰਦਰ ਇਹ ਸੋਚ ਕੇ ਬੈਠੇ ਹੋਏ ਨੇ ਕਿ ਸ਼ਾਇਦ ਮੈਂ ਦੁਨੀਆ ਤੇ ਸਦਾ ਕਾਇਮ ਰਹਿਣਾ, ਸ਼ਾਇਦ ਮੇਰੀ ਹਸਤੀ ਦੁਨੀਆ ਦੇ ਉੱਤੇ ਸਦਾ ਮੌਜੂਦ ਰਹੇਗੀ। ਸਾਹਿਬ ਜੀ ਕਹਿਣ ਲੱਗੇ, ਨਹੀਂ, ਰਾਮ ਗਇਓ ਰਾਵਣ ਗਇਓ। ਇੱਥੇ ਇੱਕ ਦਾ ਜ਼ਿਕਰ ਥੋੜਾ ਕੀਤਾ ਹੈ। ਸਾਹਿਬ ਜੀ ਕਹਿਣ ਲੱਗੇ, ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਿਵਾਰ। ਰਾਮ ਨੂੰ ਜਾਣਾ ਪੈ ਗਿਆ, ਦੁਨੀਆ ਦੇ ਉੱਤੇ ਉਹਦਾ ਪਰਿਵਾਰ ਉਹਨੂੰ ਜਾਣਾ ਪੈ ਗਿਆ, ਜਿਹੜੇ ਰਾਮ ਨੇ ਸਮਾਂ ਆਪਣੇ ਪਾਵੇ ਦੇ ਨਾਲ ਬੰਨਿਆ ਹੋਇਆ ਸੀ। ਵਿਦਵਾਨ ਦੱਸਦੇ ਨੇ ਕਿ ਉਹਦੇ ਰਾਜ ਦੇ ਵਿੱਚ ਸਮਾਂ ਉਹਦੇ ਪਾਵੇ ਦੇ ਨਾਲ ਬੰਨਿਆ ਹੋਇਆ ਸੀ। ਕਾਲ ਜੇ ਉਹ ਚਾਹੁੰਦਾ ਦਿਨ ਚੜਾ ਦਿੰਦਾ ਸੀ, ਜੇ ਚਾਹੁੰਦਾ ਰਾਤ ਕਰ ਦਿੰਦਾ ਸੀ। ਪਰ ਸਾਹਿਬ ਜੀ ਕਹਿਣ ਲੱਗੇ, ਰਾਮ ਵਰਗੇ ਨਹੀਂ ਜਦੋਂ ਇਸ ਦੁਨੀਆ ਦੇ ਉੱਤੇ ਰਹੇ, ਉਹਨਾਂ ਦੀ ਹਸਤੀ ਨਹੀਂ ਇਸ ਦੁਨੀਆ ਦੇ ਉੱਤੇ ਮੌਜੂਦ ਰਹੀ, ਤੇ ਭਾਈ ਤੂੰ ਤੇ ਪਾਣੀ ਦਾ ਬੁਲਬੁਲਾ ਏ। ਸਾਹਿਬ ਜੀ ਕਹਿਣ ਲੱਗੇ, ਜੈਸੇ ਜਲ ਤੇ ਬੁੱਧ ਬੁਧਾ, ਜਿਵੇਂ ਪਾਣੀ ਹੋਵੇ ਤੇ ਜਦੋਂ ਕਿਸੇ ਭਾਂਡੇ ਦੇ ਵਿੱਚ ਪਾਣੀ ਪਾਇਆ ਜਾਵੇ ਉਹਦੇ ਉੱਤੇ ਬੁਲਬੁਲਾ ਬਣ ਜਾਂਦਾ ਹੈ। ਪਰ ਸਾਹਿਬ ਜੀ ਕਹਿਣ ਲੱਗੇ, ਬੁਲਬੁਲਾ ਸਿਰਫ ਇੱਕ ਸਕਿੰਟ ਜਾਂ ਦੋ ਸਕਿੰਟ ਵਾਸਤੇ ਬਣਦਾ ਹੈ, ਫਿਰ ਉਹ ਪਾਣੀ ਦੇ ਵਿੱਚ ਮਿਲ ਜਾਂਦਾ। ਜੈਸੇ ਜਲ ਤੇ ਬੁੱਧ ਬੁੱਧਾ, ਸਾਹਿਬ ਜੀ ਕਹਿਣ ਲੱਗੇ ਜਿਸ ਤਰ੍ਹਾਂ ਉਹ ਪਾਣੀ ਦੇ ਉੱਤੇ ਬੁਲਬੁਲਾ ਬਣਦਾ ਹੈ, ਪਿਆਰੇ ਇੰਨੀ ਕੁ ਜ਼ਿੰਦਗੀ ਸਾਹਿਬ ਜੀ ਕਹਿਣ ਲੱਗੇ ਤੇਰੀ, ਸਮੇਂ ਦਾ ਪਤਾ ਨਹੀਂ, ਪਰ ਮਾਲਕ ਜੀ ਕਹਿਣ ਲੱਗੇ ਜਿਵੇਂ ਪਾਣੀ ਦੇ ਉੱਤੇ ਬੁਲਬੁਲਾ ਬਣਦਾ ਏ, ਇੰਨੀ ਕੁ ਪਿਆਰਿਆ ਤੇਰੀ ਔਕਾਤ ਤੇ ਇੰਨੀ ਕੁ ਤੇਰੀ ਕੀਮਤ ਏ। ਸਾਡੇ ਵਰਗੇ ਲੋਕ ਰਾਤ ਨੂੰ ਸੁਪਨੇ ਦੇ ਵਿੱਚ ਜਦੋਂ ਸੁਪਨਾ ਆਉਂਦਾ, ਫਿਰ ਸਵੇਰੇ ਉੱਠਦਿਆਂ ਉਹ ਸੁਪਨੇ ਨੂੰ ਸੱਚ ਕਰਕੇ ਮੰਨ ਲੈਂਦੇ ਨੇ। ਸਾਹਿਬ ਜੀ ਕਹਿਣ ਲੱਗੇ, ਨਹੀਂ ਪਿਆਰਿਆ, ਉਹ ਸੁਪਨਾ ਸੀ, ਸੁਪਨਾ ਕਦੀ ਸੱਚ ਨਹੀਂ ਹੋਇਆ ਕਰਦੇ। ਸਾਹਿਬ ਜੀ ਕਹਿਣ ਲੱਗੇ, ਜੇ ਮਾਲਕ ਨੇ ਤੈਨੂੰ ਹਸਤੀ ਬਖਸ਼ੀ, ਜੇ ਮਾਲਕ ਨੇ ਤੇਰੇ ਤੇ ਕਿਰਪਾ ਕੀਤੀ, ਫਿਰ ਉਸ ਚੀਜ਼ ਨੂੰ ਸਮਝਣ ਦਾ ਯਤਨ ਕਰ। ਪਰ ਮਨੁੱਖ ਨਹੀਂ ਸਮਝਦਾ। ਕੱਲ ਵੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਦਾ ਸ਼ਬਦ ਵਿਚਾਰਿਆ ਸੀ, ਸਾਧੋ ਮਨ ਕਾ ਮਾਣ ਤਿਆਗੋ, ਪਿਆਰਿਆ ਛੱਡ ਦੇ ਹੰਕਾਰ, ਨਿਮਾਣਾ ਬਣ ਕੇ ਆ ਗੁਰੂ ਘਰ। ਜਿਹੜੇ ਇੱਥੇ ਨਿਮਾਣੇ ਬਣ ਕੇ ਆਉਂਦੇ ਨੇ, ਫਿਰ ਗੁਰੂ ਖਾਲੀ ਹੱਥ ਮੋੜ ਦਿੰਦਾ ਨਹੀਂ। ਪਿਆਰਿਓ, ਨਿਮਾਣਿਆਂ ਨੂੰ ਇੱਥੋਂ ਮਾਣ ਮਿਲਦਾ ਹੈ ਤੇ ਨਿਤਾਣਿਆਂ ਨੂੰ ਤਾਣ ਮਿਲਦਾ ਹੈ, ਨਿਓਟਿਆਂ ਨੂੰ ਓਟ ਮਿਲ ਜਾਂਦੀ ਹੈ, ਨਿਆਸਰਿਆਂ ਨੂੰ ਆਸਰਾ ਮਿਲ ਜਾਂਦਾ ਹੈ।
ਇੱਕ ਦੀ ਗੱਲ ਨਹੀਂ, ਇਤਿਹਾਸ ਪੜ੍ਹੀਏ, ਅਨੇਕਾਂ ਘਟਨਾਵਾਂ ਨੇ ਜਿਹੜੀਆਂ ਸਾਨੂੰ ਇਤਿਹਾਸ ਦੇ ਅੰਦਰ ਇਹ ਬਾਰ-ਬਾਰ ਯਾਦ ਕਰਾਉਂਦੀਆਂ ਨੇ, ਬਾਰ-ਬਾਰ ਇਹ ਚੀਜ਼ਾਂ ਦੱਸਦੀਆਂ ਨੇ ਕਿ ਪਿਆਰਿਆ, ਜਿਹਦਾ ਕੋਈ ਨਹੀਂ ਉਹਦਾ ਫਿਰ ਮਾਲਕ ਬਣ ਜਾਂਦਾ ਹੈ। ਜੇ ਤੈਨੂੰ ਕਿਤੇ ਥਾਂ ਨਹੀਂ ਤੇ ਗੁਰਦੁਆਰਾ ਸਾਹਿਬ ਆ, ਇੱਥੇ ਤੈਨੂੰ ਥਾਂ ਮਿਲ ਜਾਵੇਗੀ। ਪਰ ਸਾਹਿਬ ਜੀ ਕਹਿਣ ਲੱਗੇ ਨਿਮਾਣਾ ਬਣ ਕੇ ਆਉਣਾ ਪਵੇਗਾ। ਨਿਮਾਣਿਆਂ ਨੂੰ ਫਿਰ ਸਤਿਗੁਰ ਮਾਣ ਬਖਸ਼ ਦਿੰਦਾ ਹੈ, ਨਿਤਾਣਿਆਂ ਨੂੰ ਤਾਣ ਬਖਸ਼ ਦਿੰਦਾ ਹੈ, ਤੇ ਨਿਓਟਿਆਂ ਨੂੰ ਓਟ ਬਖਸ਼ ਦਿੰਦਾ, ਤੇ ਨਿਆਸਰਿਆਂ ਨੂੰ ਆਸਰਾ ਬਖਸ਼ ਦਿੰਦਾ ਹੈ। ਧੰਨ ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਸਾਹਿਬ ਜੀ, ਕਿੰਨੀ ਪਿਆਰੀ ਜੀਵਨ ਦੇ ਅੰਦਰ ਘਟਨਾ। ਸਾਹਿਬ ਜੀ ਕਹਿਣ ਲੱਗੇ ਜਿਹੜੇ ਲੋਕ ਸ਼ਰੀਕੇ ਦੇ ਵਿੱਚੋਂ ਧੰਨ ਗੁਰੂ ਰਾਮਦਾਸ ਸਾਹਿਬ ਜੀ ਨੂੰ ਬਚਨ ਕਰਦੇ ਸਨ, ਇਹਨੂੰ ਕਿਸੇ ਨੇ ਥਾਂ ਨਹੀਂ ਦੇਣਾ, ਇਹਨੂੰ ਰਹਿਣ ਵਾਸਤੇ ਜ਼ਮੀਨ ਨਹੀਂ ਮਿਲਣੀ, ਇਹਨੂੰ ਖਾਣ ਵਾਸਤੇ ਰੋਟੀ ਨਹੀਂ ਮਿਲਣੀ। ਸਾਹਿਬ ਜੀ ਕਹਿਣ ਲੱਗੇ ਇਤਿਹਾਸ ਦੇ ਅੰਦਰ ਜਿੱਥੇ ਕਿਸੇ ਨੂੰ ਰੋਟੀ ਨਹੀਂ ਮਿਲਦੀ, ਗੁਰੂ ਰਾਮਦਾਸ ਸਾਹਿਬ ਜੀ ਦੇ ਘਰ ਚਲਿਆ ਜਾਵੇ ਦਰਬਾਰ ਸਾਹਿਬ ਅੰਮ੍ਰਿਤਸਰ, ਤੇ ਸਾਹਿਬ ਜੀ ਕਹਿਣ ਲੱਗੇ ਮਾਲਕ ਉੱਥੋਂ ਉਹਨੂੰ ਰੋਟੀ ਦਿੰਦਾ, ਭਾਵੇਂ ਇੱਕ ਵਾਰੀ ਖਾ, ਭਾਵੇਂ ਦੋ ਵਾਰੀ ਖਾ, ਭਾਵੇਂ ਚਾਰ ਵਾਰੀ ਖਾ। ਸਾਹਿਬ ਜੀ ਕਹਿਣ ਲੱਗੇ ਕਿਸੇ ਨੇ ਮਨਾ ਨਹੀਂ ਕਰਨਾ, ਕੋਈ ਆਵੇ ਤੇ ਸਹੀ, ਪਰ ਆਉਣਾ ਪਿਆਰਿਓ ਇੱਥੇ ਨਿਮਾਣੇ ਬਣ ਕੇ ਪੈਣਾ। ਨੀਚੋਂ ਊਚ ਕਰੈ ਮੇਰਾ ਗੋਬਿੰਦ, ਪਹਿਲਾਂ ਨੀਵਾਂ ਹੋਣਾ ਪੈਣਾ। ਜੇ ਅਸੀਂ ਪਹਿਲਾਂ ਹੀ ਉੱਚੇ ਬਣੇ ਤੇ ਸਾਹਿਬ ਜੀ ਕਹਿਣ ਲੱਗੇ ਉੱਚੇ ਨੂੰ ਫਿਰ ਮਾਲਕ ਨੀਵਾਂ ਕਰ ਸਕਦਾ, ਪਰ ਉੱਚੇ ਨੂੰ ਹੋਰ ਉੱਚਾ ਨਹੀਂ ਕਰ ਸਕਦਾ। ਇੱਥੇ ਨੀਵਾਂ ਬਣ ਕੇ ਆ, ਜਿਹੜੇ ਨੀਵਾਂ ਬਣ ਕੇ ਆਉਂਦੇ ਨੇ ਫਿਰ ਉਹਨੂੰ ਮਾਲਕ ਵਡਿਆਈ ਬਖਸ਼ ਦਿੰਦਾ ਹੈ। ਜੇ ਭਾਂਡਾ ਪਹਿਲਾਂ ਹੀ ਭਰਿਆ ਹੋਵੇ, ਸਾਹਿਬ ਜੀ ਕਹਿਣ ਲੱਗੇ ਭਾਂਡੇ ਦੇ ਵਿੱਚ ਵਸਤੂ ਪਾਉਣ ਵਾਸਤੇ ਪਹਿਲਾਂ ਭਾਂਡਾ ਖਾਲੀ ਕਰਨਾ ਪੈਂਦਾ ਹੈ, ਭਾਂਡੇ ਨੂੰ ਸਾਫ਼ ਕਰਨਾ ਪੈਂਦਾ ਹੈ, ਫਿਰ ਉਸ ਭਾਂਡੇ ਦੇ ਵਿੱਚ ਕੋਈ ਚੀਜ਼ ਪਾਈ ਜਾਂਦੀ। ਤੇ ਜੇ ਪਹਿਲਾਂ ਹੀ ਸਾਡੇ ਅੰਦਰ ਮਨ ਦੇ ਅੰਦਰ ਹਉਮੈ ਹੰਕਾਰ ਵੈਰ ਵਿਰੋਧ ਭਰਿਆ ਹੋਵੇਗਾ, ਇੱਥੇ ਆ ਕੇ ਵੀ ਕਿਸੇ ਦੇ ਔਗਣ ਵੇਖ ਕੇ ਚਲੇ ਜਾਣਾ। ਸਾਹਿਬ ਜੀ ਕਹਿਣ ਲੱਗੇ ਫਿਰ ਤੇ ਪਹਿਲਾਂ ਹੀ ਤੇਰਾ ਭਾਂਡਾ ਭਰਿਆ ਹੋਇਆ ਸੀ, ਇੱਥੇ ਕਰਨ ਕੀ ਆਇਆ? ਇੱਥੇ ਆਇਆ ਹੈ ਆਪਣੇ ਸਰੀਰ ਰੂਪੀ ਭਾਂਡੇ ਨੂੰ ਭਰਨ ਦਾ ਯਤਨ ਕਰ। ਜਿਸ ਭਾਂਡੇ ਨੂੰ ਭਰ ਕੇ, ਜਿਸ ਗੁਰੂ ਦੇ ਸ਼ਬਦ ਨੂੰ ਜੀਵਨ ਦੇ ਅੰਦਰ ਕਮਾ ਕੇ, ਸਾਹਿਬ ਜੀ ਕਹਿਣ ਲੱਗੇ ਫਿਰ ਕਾਮ ਕ੍ਰੋਧ ਸੰਗਤ ਦੁਰਜਨ ਕੀ, ਤਾਂ ਤੇ ਅਹਨਿਸ ਭਾਗੋ। ਜੀਵਨ ਦੇ ਅੰਦਰੋਂ ਕਾਮ ਕ੍ਰੋਧ ਇਹ ਚੀਜ਼ਾਂ ਚਲੇ ਜਾਂਦੀਆਂ ਨੇ, ਬਿਨਸ ਜਾਂਦੀਆਂ ਨੇ। ਤੇ ਅੱਜ ਦੇ ਪਾਵਨ ਸ਼ਬਦ ਦੇ ਅੰਦਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਸਾਧੋ, ਹੇ ਰੱਬ ਦੇ ਪਿਆਰਿਓ, ਰਚਨਾ ਰਾਮ ਬਣਾਈ, ਉਸ ਮਾਲਕ ਨੇ ਇਹ ਖੇਡ ਆਪ ਬਣਾਈ ਹੋਈ ਹੈ। ਖੇਲ ਖੇਲ ਅਖੇਲ ਖੇਲਣ ਅੰਤ ਕੋ ਫਿਰ ਏਕ, ਦੇਵ ਭੇਵ ਨਾ ਜਾਣਹੀ ਜੇ ਰੂਪ ਰੰਗ ਅਨੇਕ। ਸਾਹਿਬ ਜੀ ਕਹਿਣ ਲੱਗੇ ਉਸ ਮਾਲਕ ਦੀ ਹਸਤੀ ਸਦਾ ਮੌਜੂਦ ਹੈ, ਸਾਰਿਆਂ ਦੇ ਵਿੱਚ ਸਮਾਇਆ ਹੋਇਆ, ਸਾਰਿਆਂ ਦੇ ਵਿੱਚ ਰਮਿਆ ਹੋਇਆ ਹੈ। ਪਰ ਮਾਲਕ ਜੀ ਕਹਿਣ ਲੱਗੇ ਉਹਦਾ ਆਪਣਾ ਪ੍ਰਕਾਸ਼ ਕਿਸੇ ਤੋਂ ਨਹੀਂ ਹੋਇਆ, ਉਹਦਾ ਆਪਣਾ ਜਨਮ ਕਿਸੇ ਤੋਂ ਨਹੀਂ ਹੋਇਆ। ਉਹ ਮਾਲਕ ਆਪਣੀ ਹਸਤੀ ਦਾ ਆਪ ਮਾਲਕ ਹੈ, ਉਹਦਾ ਪ੍ਰਕਾਸ਼ ਆਪਣੇ ਆਪ ਤੋਂ ਹੋਇਆ ਹੈ। ਪਰ ਆਪਣੇ ਆਪ ਤੋਂ ਪ੍ਰਕਾਸ਼ ਹੋ ਕੇ ਸਾਹਿਬ ਜੀ ਕਹਿਣ ਲੱਗੇ ਸਾਰਿਆਂ ਦੇ ਵਿੱਚ ਉਹ ਮਾਲਕ ਰਮਿਆ ਹੋਇਆ ਹੈ, ਸਾਰਿਆਂ ਦੇ ਵਿੱਚ ਉਸ ਮਾਲਕ ਦੀ ਹਸਤੀ ਮੌਜੂਦ ਹੈ। ਭਾਵੇਂ ਅੱਜ ਵੀ ਗੁਰਬਾਣੀ ਨੇ ਇਹ ਫੈਸਲਾ ਕੀਤਾ ਹੋਇਆ ਹੈ, ਪਰ ਅਸੀਂ ਲੋਕ ਕਿਸੇ ਪੱਥਰ ਨੂੰ, ਕਿਸੇ ਤਸਵੀਰ ਨੂੰ ਰੱਬ ਮੰਨ ਕੇ ਬੈਠੇ ਹੋਏ ਹਾਂ। ਕੋਈ ਵਿਦਵਾਨ ਉਹਨੇ ਵੇਖਿਆ ਇੱਕ ਪੱਥਰ ਨੂੰ ਉਹ ਘੜਨਹਾਰ ਬੜੇ ਪਿਆਰ ਦੇ ਨਾਲ ਉਹਦੀ ਮੂਰਤੀ ਤਿਆਰ ਕਰਦਾ ਹੈ ਭਗਵਾਨ ਦੀ। ਜਦੋਂ ਉਹ ਭਗਵਾਨ ਦੀ ਮੂਰਤੀ ਤਿਆਰ ਕਰਦਾ ਹੈ, ਜਦੋਂ ਉਹ ਪੱਥਰ ਤਿਆਰ ਹੋ ਜਾਂਦਾ ਹੈ, ਫਿਰ ਉਹਨੂੰ ਪੁਜਾਰੀ ਕਿਸੇ ਖਾਸ ਮੰਤਰ ਦੇ ਨਾਲ, ਕਿਸੇ ਖਾਸ ਢੰਗ ਦੇ ਨਾਲ ਤੇ ਕਿਸੇ ਖਾਸ ਦਿਨ ਦੇ ਉੱਤੇ ਨਿਸ਼ਚਿਤ ਕਰਕੇ ਫਿਰ ਉਸ ਮੂਰਤੀ ਦੀ ਜਿਹੜੀ ਉਹ ਸਥਾਪਨਾ ਕਰਦੇ ਨੇ। ਸਾਹਿਬ ਜੀ ਕਹਿਣ ਲੱਗੇ ਨਹੀਂ ਪਿਆਰਿਆ, ਇਹਨਾਂ ਪੱਥਰਾਂ ਦੇ ਵਿੱਚ, ਇਹਨਾਂ ਤਸਵੀਰਾਂ ਦੇ ਵਿੱਚ ਰੱਬ ਦੀ ਹਸਤੀ ਮੌਜੂਦ ਨਹੀਂ। ਉਹ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਜਿਹੜੀ ਸਾਨੂੰ ਇੱਕ ਫੋਟੋ ਮਿਲਦੀ ਏ, ਉਹ ਫੋਟੋ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਨਹੀਂ ਏ। ਉਹ ਸੋਭਾ ਸਿੰਘ ਚਿੱਤਰਕਾਰ ਜਿਹਨੇ ਸਾਨੂੰ ਭੁਲੇਖੇ ਦੇ ਵਿੱਚ ਪਾਇਆ ਹੋਇਆ ਹੈ, ਪਰ ਅਸੀਂ ਲੋਕ ਆਪਣੇ ਘਰਾਂ ਦੇ ਵਿੱਚ ਲਾਈ ਫਿਰਦੇ ਹਾਂ। ਸਾਹਿਬ ਜੀ ਕਹਿਣ ਲੱਗੇ ਨਹੀਂ, ਉਹ ਫੋਟੋ ਸੋਭਾ ਸਿੰਘ ਦੀ ਚਿੱਤਰਕਾਰੀ ਏ, ਉਹਨੇ ਸਾਨੂੰ ਮਿਲਾਵਟ ਦੇ ਵਿੱਚ, ਘਪਲੇ ਦੇ ਵਿੱਚ ਪਾ ਕੇ ਆਪਣੀ ਫੋਟੋ ਘਰਾਂ ਦੇ ਵਿੱਚ ਲਵਾਈ ਹੋਈ, ਅਸੀਂ ਲਾਈ ਹੋਈ। ਸਾਹਿਬ ਜੀ ਕਹਿਣ ਲੱਗੇ ਨਹੀਂ ਪਿਆਰਿਆ, ਗੁਰਬਾਣੀ ਦੇ ਸਿਧਾਂਤ ਨੂੰ ਸਮਝਣ ਦਾ ਯਤਨ ਕਰ ਵੀ ਸਾਹਿਬਾਂ ਨੇ ਤੈਨੂੰ ਗੁਰਬਾਣੀ ਦੇ ਅੰਦਰ ਕੀ ਸਮਝਾਇਆ।
ਕਿਸੇ ਖਾਸ ਪੱਥਰ ਨੂੰ ਭਗਵਾਨ ਮੰਨਣਾ, ਸਾਹਿਬ ਜੀ ਕਹਿਣ ਲੱਗੇ ਨਹੀਂ, ਉਹ ਪੱਥਰ ਕਿਸੇ ਖਾਸ ਤਰੀਕੇ ਦੇ ਨਾਲ ਕਿਸੇ ਖਾਸ ਗੜਨਹਾਰੇ ਨੇ ਉਹਨੂੰ ਬਣਾਇਆ ਏ। ਪੱਥਰਾਂ ਦੇ ਵਿੱਚ ਕਦੀ ਭਗਵਾਨ ਨਹੀਂ ਹੋਇਆ ਕਰਦੇ, ਪਹਾੜਾਂ ਦੇ ਵਿੱਚ ਕਦੀ ਰੱਬ ਨਹੀਂ ਹੋਇਆ ਕਰਦਾ। ਸਾਹਿਬ ਜੀ ਕਹਿਣ ਲੱਗੇ, ਕੱਲ੍ਹ ਵੀ ਅਸੀਂ ਬਚਨ ਕੀਤੇ ਸੀ, ਏਕੈ ਪਾਥਰ ਕੀਜੈ ਭਾਉ, ਦੂਜੈ ਪਾਥਰ ਧਰੀਐ ਪਾਉ, ਜੇ ਉਹ ਦੇਊ ਤਾਂ ਉਹ ਵੀ ਦੇਵਾ। ਕਹਿਣ ਲੱਗੇ ਜੇ ਇੱਕ ਪੱਥਰ ਭਗਵਾਨ ਹੈ, ਤੁਸੀਂ ਮੰਦਰਾਂ ਦੇ ਵਿੱਚ ਮੂਰਤੀ ਬਣਾ ਕੇ ਉਸ ਦੀ ਪੂਜਾ ਕਰਦੇ ਹੋ, ਤੇ ਜਿਹੜੇ ਪਹਾੜਾਂ ਦੇ ਵਿੱਚ ਇੰਨੇ ਪੱਥਰ ਨੇ ਫਿਰ ਉਹਨਾਂ ਨੂੰ ਵੀ ਭਗਵਾਨ ਮੰਨ ਲਓ, ਮੰਨਣ ਵਾਸਤੇ ਤਿਆਰ ਰਹੋ। ਏਕੈ ਪਾਥਰ ਕੀਜੈ ਭਾਉ, ਭਾਉ ਦਾ ਅਰਥ ਹੈ ਪ੍ਰੇਮ ਮੂਰਤੀ ਦੀ ਪੂਜਾ। ਦੂਜੈ ਪਾਥਰ ਧਰੀਐ ਪਾਉ, ਪਾਉ ਦਾ ਅਰਥ ਹੈ ਪੈਰ। ਤੇ ਭਗਤ ਸਾਹਿਬ ਜੀ ਨੇ ਤੇ ਇੱਥੋਂ ਤੱਕ ਗੱਲ ਕੀਤੀ, ਕਹਿਣ ਲੱਗੇ ਜਦੋਂ ਮੂਰਤੀ ਤਿਆਰ ਹੁੰਦੀ ਏ ਤੇ ਜਦੋਂ ਮੂਰਤੀ ਦਾ ਮੂੰਹ ਬਣਾਉਣਾ ਹੁੰਦਾ ਏ, ਅੱਖਾਂ ਬਣਾਉਣੀਆਂ ਹੁੰਦੀਆਂ, ਨੱਕ ਬਣਾਉਣਾ ਹੁੰਦਾ, ਫਿਰ ਉਸ ਮੂਰਤੀ ਦੀ ਜਿਹੜੀ ਛਾਤੀ ਉਹਦੇ ਉੱਤੇ ਬਹਿ ਕੇ ਉਹਨੂੰ ਚਿੱਤਰਕਾਰੀ ਨੂੰ ਉਹਨੂੰ ਬਣਾਉਣਾ ਪੈਂਦਾ। ਕਹਿਣ ਲੱਗੇ ਜੇ ਇੰਨਾ ਭਗਵਾਨ ਤੁਹਾਡਾ ਤੁਸੀਂ ਮੰਨਦੇ ਹੋ ਕਿ ਰੱਬ ਏ, ਕਹਿਣ ਲੱਗੇ ਫਿਰ ਰੱਬ ਦੀ ਛਾਤੀ ਦੇ ਉੱਤੇ, ਰੱਬ ਦੀ ਹਿੱਕ ਦੇ ਉੱਤੇ ਕੌਣ ਬਹਿ ਸਕਦਾ ਹੈ? ਗੜਨ ਹਾਰਿਆ ਖਾਊ। ਕਹਿਣ ਲੱਗੇ ਜੇ ਉਹ ਭਗਵਾਨ ਸੀ ਤੇ ਜਿਹੜਾ ਮੂਰਤੀ ਘੜਦਾ ਸੀ ਫਿਰ ਉਹਨੂੰ ਕਿਉਂ ਨਹੀਂ ਖਾਧਾ ਉਸ ਭਗਵਾਨ ਨੇ? ਕਿਉਂਕਿ ਰੱਬ ਦੀ ਛਾਤੀ ਦੇ ਉੱਤੇ ਥੋੜ੍ਹਾ ਕੋਈ ਬਹਿ ਸਕਦਾ ਹੈ। ਸਾਹਿਬ ਜੀ ਕਹਿਣ ਲੱਗੇ ਸਭ ਇਹ ਫੋਕਟ ਗੱਲਾਂ ਨੇ, ਸਭ ਇਹ ਬੇਕਾਰ ਦੀਆਂ ਗੱਲਾਂ ਨੇ ਜਿਹੜੀਆਂ ਸਾਡੇ ਲੋਕ ਮੰਨੀ ਬੈਠੇ ਨੇ। ਗੁਰੂ ਸਾਹਿਬ ਕਰਨ ਕਿਰਪਾ। ਸਾਹਿਬ ਜੀ ਕਹਿਣ ਲੱਗੇ ਸਾਧੋ ਰਚਨਾ ਰਾਮ ਬਨਾਈ, ਉਹ ਮਾਲਕ ਨੇ ਆਪ ਇਹ ਦੁਨੀਆ ਪੈਦਾ ਕੀਤੀ ਤੇ ਸਾਰਿਆਂ ਦੇ ਵਿੱਚ ਰਮਿਆ ਹੋਇਆ। ਇੱਕ ਬਿਨਸੈ ਇੱਕ ਅਸਥਿਰ ਮਾਨੈ, ਅਚਰਜ ਲਖਿਓ ਨਾ ਜਾਈ। ਸਾਹਿਬ ਜੀ ਕਹਿਣ ਲੱਗੇ ਵਾਰੀ ਆਪੋ ਆਪਣੀ ਕੋਈ ਨਾ ਬੰਧੈ ਧੀਰ। ਜੇ ਤੇਰਾ ਪਰਿਵਾਰ ਨਹੀਂ ਰਿਹਾ, ਤੇਰੇ ਦਾਦਾ ਜੀ, ਤੇਰੇ ਮਾਤਾ ਜੀ ਉਹ ਨਹੀਂ ਰਹੇ, ਤੇ ਸਾਹਿਬ ਜੀ ਕਹਿਣ ਲੱਗੇ ਕੀ ਗੱਲ ਤੂੰ ਸਦਾ ਬੈਠਾ ਰਹਿਣਾ ਦੁਨੀਆ ਦੇ ਉੱਤੇ? ਨਹੀਂ ਪਿਆਰਿਆ, ਜੇ ਸਾਡੇ ਬਜ਼ੁਰਗ ਚਲੇ ਗਏ ਨੇ, ਸਾਡੇ ਮਾਂ ਪਿਓ ਇਸ ਦੁਨੀਆ ਦੇ ਉੱਤੋਂ ਚਲੇ ਗਏ ਨੇ, ਤੇ ਸਾਹਿਬ ਜੀ ਕਹਿਣ ਲੱਗੇ ਫਿਰ ਇਹ ਸਮਝ ਵਾਰੀ ਮੇਰੀ ਵੀ ਹੈ, ਮੈਂ ਵੀ ਤਿਆਰੀ ਕਰਾਂ, ਮੈਨੂੰ ਵੀ ਜਾਣਾ ਪੈਣਾ, ਕਿਉਂਕਿ ਗੁਰਬਾਣੀ ਦੇ ਅਟਲ ਫੈਸਲੇ ਨੇ। ਤੇ ਸਾਹਿਬ ਜੀ ਬਖਸ਼ਿਸ਼ ਕਰਦੇ ਮਾਲਕ ਜੀ ਕਹਿਣ ਲੱਗੇ ਕਾਮ ਕ੍ਰੋਧ ਮੋਹ ਬਸ ਪ੍ਰਾਨੀ, ਹਰ ਮੂਰਤ ਬਿਸਰਾਈ। ਮਨੁੱਖ ਕਾਮ ਤੇ ਕ੍ਰੋਧ ਤੇ ਤੇ ਜੀਵਨ ਦੇ ਅੰਦਰ ਸਾਹਿਬ ਜੀ ਕਹਿਣ ਲੱਗੇ ਲੋਭ ਤੇ, ਕਾਬੂ ਵਿੱਚ ਇਹਨੂੰ ਰੱਖਣਾ ਬੜਾ ਜ਼ਰੂਰੀ ਹੈ, ਕਿਉਂਕਿ ਜਿਸ ਦਿਨ ਮਨੁੱਖ ਦੇ ਜੀਵਨ ਦੇ ਅੰਦਰ ਕ੍ਰੋਧ ਹਾਵੀ ਹੋ ਜਾਵੇ, ਬਸ ਕ੍ਰੋਧ ਦੇ ਵਿੱਚ ਮਨੁੱਖ ਐਸੀ ਗਲਤੀ ਕਰਦਾ, ਥੋੜੇ ਸਮੇਂ ਵਾਸਤੇ ਕ੍ਰੋਧ ਆਉਂਦਾ ਹੈ, ਪਰ ਕ੍ਰੋਧ ਦੇ ਵਿੱਚ ਕਈ ਵਾਰੀ ਐਸੀ ਗਲਤੀ ਹੋ ਜਾਂਦੀ, ਸਾਰੀ ਉਮਰ ਬੰਦੇ ਨੂੰ ਪਛਤਾਉਣਾ ਪੈ ਜਾਂਦਾ। ਕਾਮ ਦੇ ਵਿੱਚ ਬੰਦਾ ਇੰਨਾ ਕੁ ਕਈ ਵਾਰੀ ਗੁਲਤਾਨ ਹੋ ਜਾਂਦਾ, ਕਿਉਂਕਿ ਇਸ ਕਾਮ ਦੇ ਕਰਕੇ ਦੁਨੀਆ ਦੇ ਉੱਤੇ ਵੱਡੇ ਵੱਡੇ ਪੀਰ ਫਕੀਰ, ਅਲੀ ਸ਼ਾਹ ਬਾਦਸ਼ਾਹ, ਉਹਨਾਂ ਨੇ ਆਪਣੇ ਜੀਵਨ ਦੇ ਅੰਦਰ ਕਲੰਕ ਲਵਾ ਚੁੱਕੇ ਨੇ। ਸਾਹਿਬ ਜੀ ਕਹਿਣ ਲੱਗੇ ਇਹ ਜੀਵਨ ਦੇ ਅੰਦਰ ਹਾਵੀ ਨਹੀਂ ਹੋਣ ਦੇਣੇ, ਇਹਨਾਂ ਨੂੰ ਕੰਟਰੋਲ ਦੇ ਵਿੱਚ ਰੱਖਣਾ ਬੜਾ ਜ਼ਰੂਰੀ ਹੈ। ਕਾਮ ਕ੍ਰੋਧ ਮੋਹ ਬਸ ਪ੍ਰਾਣੀ, ਸਾਹਿਬ ਜੀ ਕਹਿਣ ਲੱਗੇ ਤੇਰੇ ਵੱਸ ਦੇ ਵਿੱਚ ਨੇ, ਜਿੰਨਾ ਲੋੜ ਏ ਓਨਾ ਵਰਤਣ ਦਾ ਯਤਨ ਕਰ, ਇਹਨੂੰ ਹਾਵੀ ਨਾ ਹੋਣ ਦੇ। ਜਿੱਦਣ ਹਾਵੀ ਹੋਇਆ ਉਦਣ ਜੀਵਨ ਤਬਾਹ ਹੋ ਜਾਂਦਾ। ਕਾਮ ਕ੍ਰੋਧ ਮੋਹ ਬਸ ਪ੍ਰਾਣੀ, ਹਰ ਮੂਰਤ ਵਿਸਰਾਈ। ਸਾਹਿਬ ਜੀ ਕਹਿਣ ਲੱਗੇ ਪਰ ਨਾਲ ਨਾਲ ਉਸ ਪਰਮਾਤਮਾ ਦੀ ਹਸਤੀ ਨੂੰ ਵੀ ਚੇਤੇ ਰੱਖੀ ਕਿ ਉਹ ਪਰਮਾਤਮਾ ਤੇਰੇ ਹਿਰਦੇ ਦੇ ਅੰਦਰ ਟਿਕਿਆ ਹੋਇਆ ਹੈ, ਤੇਰੇ ਅੰਦਰ ਉਸ ਮਾਲਕ ਦੀ ਮੂਰਤੀ ਟਿਕੀ ਹੋਈ ਹੈ। ਹੁਣ ਮੂਰਤ ਸ਼ਬਦ ਗੁਰਬਾਣੀ ਦੇ ਅੰਦਰ ਆਇਆ ਹੈ। ਸਾਹਿਬਾਂ ਨੇ ਮੂਰਤ ਸ਼ਬਦ ਜਿਹੜਾ ਉਹ ਉਸ ਅਕਾਲ ਪੁਰਖ ਵਾਸਤੇ ਵਰਤਿਆ ਹੋਇਆ, ਨਾ ਕਿ ਕਿਸੇ ਮੂਰਤੀ ਨੂੰ ਸੰਬੋਧਨ ਕਰਦੇ। ਅਕਾਲ ਮੂਰਤ, ਕਾਲ ਦਾ ਅਰਥ ਹੈ ਸਮਾਂ, ਤੇ ਜਦੋਂ ਅੱਗੇ ਐੜਾ ਲੱਗ ਗਿਆ ਉਹਦਾ ਭਾਵੇਂ ਅਕਾਲ ਜਿਹੜਾ ਸਮੇਂ ਤੋਂ ਰਹਿਤ, ਉਹਦੀ ਮੂਰਤੀ ਦਾ ਭਾਵੇਂ ਹਸਤੀ, ਜਿਸ ਮਾਲਕ ਦੀ ਹਸਤੀ ਸਮੇਂ ਤੋਂ ਰਹਿਤ, ਅਕਾਲ ਮੂਰਤ। ਝੂਠਾ ਤਨ
ਵਾਹਿਗੁਰੂ ਜੀ ਕੀ ਫਤਿਹ।
ਸਾਚਾ ਕਰ ਮਾਨਿਓ, ਜਿਉ ਸੁਪਨਾ ਰਹਿ ਨਾਈ। ਸਾਹਿਬ ਜੀ ਕਹਿਣ ਲੱਗੇ ਹੁਣ ਜੀਵਨ ਦੇ ਅੰਦਰ ਬੰਦਾ ਕਿੰਨਾ ਝੂਠਾ, ਝੂਠਾ ਤਨ ਸਾਚਾ ਕਰ ਮਾਨਿਓ। ਸਾਹਿਬ ਜੀ ਕਹਿਣ ਲੱਗੇ ਵੇਖ ਪਿਆਰਿਆ, ਜੀਵਨ ਦੇ ਅੰਦਰ ਸਾਰੀ ਉਮਰ ਤੂੰ ਕਮਾਈ ਕੀਤੀ ਆਪਣੇ ਬੱਚਿਆਂ ਵਾਸਤੇ, ਧੀਆਂ ਪੁੱਤਰਾਂ ਵਾਸਤੇ, ਪਰ ਸਾਹਿਬ ਜੀ ਕਹਿਣ ਲੱਗੇ ਉਹ ਤੇ ਜੀਵਨ ਦੇ ਅੰਦਰ ਝੂਠ ਹੈ। ਝੂਠਾ ਤਨ ਸਾਚਾ ਕਰ ਮਾਨਿਓ। ਉਹ ਜੀਵਨ ਦੇ ਅੰਦਰ ਝੂਠ ਹੈ, ਸਾਰਾ ਕੁਝ ਕਮਾਇਆ ਹੋਇਆ, ਪਰ ਤੂੰ ਤੇ ਮਨੁੱਖਾ ਉਹਨੂੰ ਸੱਚ ਸਮਝੀ ਬੈਠਾ ਹੈ ਕਿ ਸ਼ਾਇਦ ਮੇਰੇ ਜੀਵਨ ਦਾ ਜਿਹੜਾ ਬੇੜਾ ਪਾਰ ਹੋਣਾ ਹੈ, ਸ਼ਾਇਦ ਮੇਰੇ ਜੀਵਨ ਦੇ ਅੰਦਰ ਜਿਹੜੀ ਮਾਲਕ ਨੇ ਗੱਲ ਕੀਤੀ ਉਹ ਸ਼ਾਇਦ ਇਸ ਪੈਸੇ ਦੇ ਨਾਲ ਮੇਰੀ ਜ਼ਿੰਦਗੀ ਪਾਰ ਹੋ ਜਾਵੇ, ਮੈਂ ਜੀਵਨ ਦੇ ਅੰਦਰ ਬਖਸ਼ਿਆ ਜਾਵਾਂ। ਮਾਲਕ ਜੀ ਕਹਿਣ ਲੱਗੇ ਨਹੀਂ, ਉਹ ਤੇ ਸਭ ਝੂਠਾ ਏ। ਝੂਠਾ ਤਨ ਸਾਚਾ ਕਰ ਮਾਨਿਓ, ਜਿਉ ਸੁਪਨਾ ਰਹਿ ਨਾਈ। ਸਾਹਿਬ ਜੀ ਕਹਿਣ ਲੱਗੇ ਜਿੱਦਾਂ ਬੰਦਾ ਰਾਤ ਨੂੰ ਸੁਪਨੇ ਦੇਖਦਾ ਏ, ਉਸ ਸੁਪਨਿਆਂ ਦੇ ਵਿੱਚ ਬੰਦਾ ਐਸਾ ਕਈ ਵਾਰੀ ਮਸਤ ਹੋ ਜਾਂਦਾ, ਸਵੇਰੇ ਉੱਠਦਾ, ਉੱਠ ਕੇ ਵੇਖਦਾ ਉਹ ਸੁਪਨੇ ਜਿਹੜੇ ਨੇ ਉਹ ਸੱਚ ਨਹੀਂ, ਉਹ ਝੂਠੇ ਸੁਪਨੇ ਰਾਤ ਆਏ ਸਨ। ਸਾਹਿਬ ਜੀ ਕਹਿਣ ਲੱਗੇ ਬਸ ਇਸੇ ਤਰ੍ਹਾਂ ਨੇ, ਸਵੇਰੇ ਕੁਝ ਹੋਰ, ਸ਼ਾਮ ਨੂੰ ਕੁਝ ਹੋਰ ਤੇ ਰਾਤ ਨੂੰ ਕੁਝ ਹੋਰ। ਤੇ ਸਾਹਿਬ ਜੀ ਬਖਸ਼ਿਸ਼ ਕਰਦੇ ਮਾਲਕ ਜੀ ਕਹਿੰਦੇ ਜੋ ਦਿਸੈ ਸੋ ਸਗਲ ਵਿਨਾਸ਼ੈ, ਜਿਉ ਬਾਦਰ ਕੀ ਛਾਈ। ਮਾਲਕ ਜੀ ਕਹਿਣ ਲੱਗੇ ਕਦੇ ਬੱਦਲ ਵੇਖਣ ਦਾ ਯਤਨ ਕਰਿਓ, ਜਦੋਂ ਬੱਦਲ ਆਉਂਦੇ ਨੇ, ਬੱਦਲ ਕਦੀ ਵੀ ਇੱਕ ਥਾਂ ਦੇ ਉੱਤੇ ਟਿਕਦੇ ਨਹੀਂ, ਆਪਣੀ ਚਾਲ ਦੇ ਨਾਲ ਹੌਲੀ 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 ਉਹ ਬੱਦਲ ਤੁਰੇ ਜਾਂਦੇ ਨੇ। ਸਾਹਿਬ ਜੀ ਕਹਿਣ ਲੱਗੇ ਜਿਉਂ ਬਾਦਰ ਕੀ ਛਾਈ, ਬਾਦਰ ਦਾ ਭਾਵ ਹੈ ਬੱਦਲ, ਹਵਾ ਦੇ ਨਾਲ ਉਹ ਬੱਦਲ ਤੁਰੇ ਜਾਂਦੇ ਨੇ ਆਪਣੀ ਚਾਲ ਦੇ ਨਾਲ। ਤੇ ਰੁੱਖ ਦੀ ਛਾਂ, ਸਾਹਿਬ ਜੀ ਕਹਿਣ ਲੱਗੇ ਜਿੰਨਾ ਚਿਰ ਉਹ ਰੁੱਖ ਦੀ ਛਾਂ ਮੌਜੂਦ ਹੈ, ਕਿਉਂਕਿ ਰੁੱਖ ਦੀ ਛਾਂ ਹਰ ਵੇਲੇ ਥੋੜ੍ਹਾ ਰਹਿੰਦੀ, ਜਦੋਂ ਉੱਤੇ ਧੁੱਪ ਪਵੇ ਉਹ ਫਿਰ ਰੁੱਖ ਦੀ ਛਾਂ ਜਿਹੜੀ ਉਹ ਸਾਰਾ ਦਿਨ ਆਪਣੇ ਗੋਲ ਚੱਕਰ ਦੁਆਲੇ ਘੁੰਮਦੀ, ਜਿਵੇਂ ਜਿਵੇਂ ਸੂਰਜ ਘੁੰਮਦਾ ਉਹਦੀ ਛਾਂ ਘੁੰਮਦੀ। ਸਾਹਿਬ ਜੀ ਕਹਿਣ ਲੱਗੇ ਕਿੰਨੀ ਕੁ ਤੇਰੀ ਜ਼ਿੰਦਗੀ, ਜਿਉਂ ਬਾਦਰ ਕੀ ਛਾਈ, ਜਿਸ ਤਰ੍ਹਾਂ ਉਹ ਬੱਦਲ ਆਪਣੀ ਚਾਲ ਦੇ ਨਾਲ ਪਿਆਰਿਆ ਤੁਰੇ ਜਾਂਦੇ ਨੇ। ਸਾਹਿਬ ਜੀ ਕਹਿਣ ਲੱਗੇ ਬਸ ਇੰਨਾ ਕੁ ਚਿਰ ਤੇਰੀ ਹਸਤੀ ਹੈ, ਤੂੰ ਆਪਣੀ ਹਸਤੀ ਨੂੰ ਇਸ ਦੁਨੀਆ ਦੇ ਉੱਤੇ ਸਮਝ ਬੈਠਾ ਕਿ ਸਾਹਿਬ ਮੈਂ ਸਦਾ ਕਾਇਮ ਰਹਿਣਾ, ਸ਼ਾਇਦ ਇਸ ਦੁਨੀਆ ਦੇ ਉੱਤੇ ਮੈਂ ਕਦੀ ਮਰਨਾ ਨਹੀਂ, ਮੇਰਾ ਜਿਹੜਾ ਮਰਨ ਨਹੀਂ ਹੋਣਾ। ਸਾਹਿਬ ਜੀ ਕਹਿਣ ਲੱਗੇ ਨਹੀਂ ਪਿਆਰਿਆ, ਉਹ ਭੁਲੇਖੇ ਦੇ ਵਿੱਚ ਤੂੰ ਜ਼ਿੰਦਗੀ ਬਰਬਾਦ ਕਰ ਰਿਹਾ ਹੈ। ਜੋ ਦਿਸੈ ਸੋ ਸਗਲ ਵਿਨਾਸ਼ੈ, ਜੋ ਇਸ ਧਰਤੀ ਦੇ ਉੱਤੇ ਤੈਨੂੰ ਪਸਾਰਾ ਦਿਖਦਾ ਏ, ਸਾਹਿਬ ਜੀ ਕਹਿਣ ਲੱਗੇ ਉਹ ਸਦਾ ਕਾਇਮ ਰਹਿਣ ਵਾਲਾ ਨਹੀਂ, ਉਹ ਇੱਕ ਦਿਨ ਖਤਮ ਹੋ ਜਾਵੇਗਾ। ਜਨ ਨਾਨਕ ਜਗ ਜਾਣਿਓ ਮਿਥਿਆ, ਹੇ ਦਾਸ ਨਾਨਕ ਜਗਤ ਨੂੰ ਨਾਸਵੰਤ ਸਮਝ ਲਿਆ। ਕਹਿਣ ਲੱਗੇ ਜਿਹਨੇ ਤੇ ਇਹ ਗੱਲ ਜੀਵਨ ਦੇ ਅੰਦਰ ਸਮਝ ਲਈ ਕਿ ਅੱਜ ਇਸ ਧਰਤੀ ਦੇ ਉੱਤੋਂ ਮੇਰਾ ਪਿਤਾ ਚਲਿਆ ਗਿਆ, ਮੇਰੀ ਮਾਂ ਚਲੇ ਗਈ, ਮੇਰਾ ਭਰਾ ਚਲਿਆ ਗਿਆ ਤੇ ਕੱਲ੍ਹ ਨੂੰ ਵਾਰੀ ਮੇਰੀ ਵੀ। ਕਈ ਵਾਰੀ ਬੰਦੇ ਦੇ ਅੰਦਰ ਐਸਾ ਸੁਭਾਅ ਜਿਹੜਾ ਤਬਦੀਲ ਹੋ ਜਾਂਦਾ। ਜਦੋਂ ਘਰ ਦੇ ਵਿੱਚ ਕੋਈ ਮੌਤ ਹੋ ਜਾਵੇ ਤੇ ਉਹਦੇ ਭਰਾ, ਉਹਦੇ ਰਿਸ਼ਤੇਦਾਰ ਅਰਥੀ ਨੂੰ ਜਦੋਂ ਮੋਢਾ ਦਿੰਦੇ ਨੇ ਤੇ ਸ਼ਮਸ਼ਾਨ ਘਾਟ ਦੇ ਵਿੱਚ ਜਦੋਂ ਲੈ ਕੇ ਉਸ ਮੁਰਦੇ ਨੂੰ ਅੱਗ ਲਾਈ ਜਾਂਦੀ ਹੈ, ਕਹਿਣ ਲੱਗੇ ਉਸ ਮੁਰਦੇ ਵੱਲ ਵੇਖ ਕੇ ਉਹ ਬੰਦੇ ਦੇ ਮਨ ਦੇ ਅੰਦਰ ਤਬਦੀਲੀ ਆ ਜਾਂਦੀ, ਚੇਂਜ ਹੋ ਜਾਂਦਾ ਕਿ ਅੱਜ ਮੇਰੇ ਭਰਾ ਨੂੰ ਮੈਂ ਮੋਢਾ ਲਾ ਕੇ ਲੈ ਕੇ ਆਇਆ, ਇੱਥੇ ਅੱਗ ਲਾਈ, ਲਾਂਬੂ ਲਾਇਆ, ਤੇ ਕੱਲ੍ਹ ਨੂੰ ਮੈਨੂੰ ਵੀ ਇਸੇ ਤਰ੍ਹਾਂ ਆਉਣਾ ਪੈਣਾ ਹੈ। ਪਰ ਸਾਹਿਬ ਜੀ ਕਹਿੰਦੇ ਨੇ ਕੁਝ ਕੁ ਮਨੁੱਖ ਨੇ ਜਿਨ੍ਹਾਂ ਦੇ ਜੀਵਨ ਦੇ ਅੰਦਰ ਤਬਦੀਲੀ ਆਉਂਦੀ, ਨਹੀਂ ਤੇ ਬਹੁਤੇ ਚਾਰ ਦਿਨ ਪੰਜ ਦਿਨ ਸਿਰਫ ਆਪਣੇ ਭਰਾ ਨੂੰ ਯਾਦ, ਆਪਣੀ ਮਾਂ ਨੂੰ ਯਾਦ, ਆਪਣੇ ਪਿਤਾ ਨੂੰ ਯਾਦ, ਬਾਅਦ ਵਿੱਚ ਫਿਰ ਜੀਵਨ ਦੇ ਅੰਦਰ ਉਹੀ ਹੰਕਾਰ ਬੋਲਣ ਲੱਗ ਜਾਂਦਾ, ਜੀਵਨ ਦੇ ਅੰਦਰ ਫਿਰ ਉਸੇ ਤਰ੍ਹਾਂ। ਸਾਹਿਬ ਜੀ ਕਹਿਣ ਲੱਗੇ ਨਹੀਂ ਪਿਆਰਿਆ, ਜਨ ਨਾਨਕ ਜਗ ਜਾਣਿਓ ਮਿਥਿਆ, ਰਹਿਓ ਰਾਮ ਸ਼ਰਨਾਈ। ਕੇਵਲ ਤੇ ਕੇਵਲ ਸਾਹਿਬ ਜੀ ਕਹਿਣ ਲੱਗੇ ਜੀਵਨ ਦੇ ਅੰਦਰ ਤਬਦੀਲੀ ਤਾਂ ਆਉਣੀ, ਜੀਵਨ ਦੇ ਅੰਦਰ ਗੁਰੂ ਦੀ ਬਖਸ਼ਿਸ਼ ਤਾਂ ਹੋਣੀ, ਜੇ ਉਸ ਮਾਲਕ ਦੀ ਸ਼ਰਨੀ ਪਿਆਰਿਆ, ਜੇ ਉਸ ਮਾਲਕ ਨੂੰ ਬਾਰ-ਬਾਰ ਚੇਤੇ ਕੀਤਾ, ਉਸ ਮਾਲਕ ਦੇ ਬਾਰ-ਬਾਰ ਗੁਣ ਗਾਏ। ਅਸੀਂ ਮਾਲਕ ਦੀ ਹਜ਼ੂਰੀ ਦੇ ਵਿੱਚ ਆਏ ਹਾਂ, ਸਾਹਿਬਾਂ ਦੇ ਅੱਗੇ ਅਰਦਾਸ ਕਰਿਆ ਕਰੀਏ, ਮਾਲਕ ਜੀ ਕਿਰਪਾ ਕਰਕੇ ਜੀਵਨ ਦੇ ਅੰਦਰ ਨਾਮ ਦੀ ਦਾਤ ਦੇ ਦਿਓ। ਜਿਨ੍ਹਾਂ ਦੇ ਜੀਵਨ ਦੇ ਅੰਦਰ ਪਿਆਰੋ ਨਾਮ ਆ ਗਿਆ, ਫਿਰ ਦੁਨੀਆ ਦੀਆਂ ਵਸਤੂਆਂ ਮੰਗਣ ਦੀ ਲੋੜ ਨਹੀਂ। ਇੱਥੇ ਆ ਕੇ ਧੀ ਮੰਗਣ ਦੀ, ਪੁੱਤ ਮੰਗਣ ਦੀ, ਦੁੱਧ ਮੰਗਣ ਦੀ, ਆਦਿ ਚੀਜ਼ਾਂ ਮੰਗਣ ਦੀ ਲੋੜ ਨਹੀਂ। ਬਿਨ ਬੋਲਿਆ ਸਭ ਕੁਛ ਜਾਣਦਾ। ਇੱਥੇ ਆ ਕੇ ਇਹ ਕਹਿਣ ਦੀ ਲੋੜ ਨਹੀਂ ਕਿ ਸਾਹਿਬ ਜੀ ਮੈਨੂੰ ਆਹ ਚੀਜ਼ ਚਾਹੀਦੀ, ਮੈਨੂੰ ਆਹ ਵਸਤੂ ਚਾਹੀਦੀ। ਨਹੀਂ ਪਿਆਰਿਆ, ਬਸ ਇੱਥੇ ਆ ਕੇ ਕੇਵਲ ਤੇ ਕੇਵਲ ਨਾਮ ਮੰਗਿਆ ਕਰ ਕਿ ਮਾਲਕ ਜੀ ਕਿਰਪਾ ਕਰਕੇ ਤੁਹਾਡੀ ਹਜ਼ੂਰੀ ਦੇ ਵਿੱਚ ਆਇਆ, ਜੀਵਨ ਦੇ ਅੰਦਰ ਝੋਲੀ ਦੇ ਨਾਮ ਪਾ ਦਿਓ। ਕੋਟਾਨ ਕੋਟ ਸ਼ੁਕਰਾਨਾ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਕੋਟਾਨ ਕੋਟ ਸ਼ੁਕਰਾਨਾ ਆਪ ਸੰਗਤ ਦਾ। ਬੋਲਦਿਆਂ ਪਾਸੋਂ, ਵਿਚਾਰਾਂ ਕਰਦਿਆਂ ਪਾਸੋਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਨੇ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣਹਾਰ ਨੇ, ਆਪ ਸੰਗਤ ਬਖਸ਼ਣ ਜੋਗੋ, ਬਖਸ਼ ਲੈਣਾ ਜੀ। ਦੋਵੇਂ ਹੱਥ ਜੋੜ ਕੇ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਫਤਿਹ ਦਾ ਜਵਾਬ ਫਤਿਹ ਵਿੱਚ ਦਿਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।